ਇਕਬਾਲ ਸਿੰਘ ਬੰਬੇ ਤੋਂ ਅੱਜ 492287280 ਕਰਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅੱਜ ਤਨਤਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਅਪਰ ਅਪਾਰ ਬਖਸ਼ੀ ਜੀ ਦਾ صدਕਾ ਯੂਕੇ ਬਰਮਿੰਗਮ ਤੋਂ ਸੰਤ ਬਾਬਾ ਮਹਿੰਦਰ ਸਿੰਘ ਜੀ ਜੋ ਹਰ ਸਾਲ ਸੋਨਰੇ ਤੋਂ ਆਈ ਜੀ ਸੇਵਾ ਲਈ ਆਪਣੇ ਸਾਰੇ ਸੇਵਾਦਾਰ ਲੈ ਕੇ ਉਥੋਂ ਉਚੀਚਾ ਤੌਰ ਤੇ ਆਂਦੇ ਗਏ ਉਹਨਾਂ ਦੀ ਅਜ ਸਿੰਘ ਸਾਹਿਬ ਜੀ ਵੱਡੇ ਸਿੰਘ ਸਾਹਿਬ ਜੀ ਗਿਆਨੀ ਰਵੀਰ ਸਿੰਘ ਜੀ ਗਿਆਨੀ ਸੁਲਤਾਨ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਹੇਠ ਅਜ ਸੇਵਾ ਦੀ ਸ਼ੁਰੂਆਤ ਕੀਤੀ ਹੈ ਗੁਰੂ ਮਹਾਰਾਜ ਬਖਸ਼ਿਸ਼ ਕਰਨ ਇਹ ਸੇਵਾ ਆਪ ਆਪਣੇ ਸੇਵਕਾਂ ਕੋਲ ਕਰਾ ਕੇ ਸਿਰੇ ਚਾਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸੇਵਾ ਚੱਲੇਗੀ ਇਹ 27 ਤਰੀਕ ਤੱਕ ਚੱਲੀਏ 10 ਦਿਨ ਦੀ ਸੇਵਾ মানে ਨਾਲ ਉਸ ਦੇ ਅੰਦਰ ਸੋਨੇ ਦੇ ਪੱਤਰ ਜਿਹੜੇ ਨਵੇਂ ਲਗਾਣੇ ਸੀ ਸਿੰਘ ਸਾਹਿਬ ਜੀ ਨੇ ਹੁਣੇ ਦੱਸਿਆ ਸੀ ਉਹ ਪੱਤਰ ਵੀ ਨਵੇਂ ਲਗਾਣੇ ਅੱਜ ਚਾਲੂ ਹੋ ਜਾਣਗੇ ਇੱਕ ਸਪੈਨ ਪੂਰਾ ਹੋ ਗਿਆ ਸੀ ਦੂਜਾ ਸਪੈਨ ਅੱਜ ਸ਼ਾਮ ਤੱਕ ਜਾਂ ਕੱਲ ਸ਼ਾਮ ਤੱਕ ਪੂਰਾ ਕਰ ਲੈਣਗੇ ਉਸ ਫੈਨ ਦੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਗੁਰੂ ਰਾਮਦਾਸ ਮਹਾਰਾਜ ਸੱਚਾ ਪਾਤਸ਼ਾਹ ਜੀ ਦਾ ਪਾਵਨ ਅਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੋ ਸੱਚਖੰਡ ਸਾਹਿਬ ਜੀ ਦੀ ਪਾਵਨ ਪਵਿੱਤਰ ਇਮਾਰਤ ਹੈ ਜੋ ਸੋਨੇ ਦੇ ਪੱਤਰੇ ਲੱਗੇ ਹੋਏ ਨੇ ਉਹਨਾਂ ਦੀ ਦਵਾਈ ਦੀ ਸੇਵਾ ਹਰ ਸਾਲ ਹੀ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਗੁਰੂ ਨਾਨਕ ਨਿਸ਼ਕਾਮ ਜਥਾ ਬਰਮਿੰਗਮ ਯੂਕੇ ਵਾਲੇ ਹਰ ਸਾਲ ਹੀ ਆਪਣੇ ਸਾਥੀਆਂ ਦੇ ਸਮੇਤ ਕੁਦਰਤੀ ਤਰੀਕੇ ਦੇ ਨਾਲ ਜੋ ਸੋਨੇ ਦੀ ਦਵਾਈ ਦੀ ਸੇਵਾ ਹੈ ਉਹ ਕਰਦੇ ਨੇ ਕਿਉਂਕਿ ਪੋਲੂਸ਼ਨ ਹਵਾ ਵਿੱਚ ਜਿਆਦਾ ਹੋਣ ਕਰਕੇ ਬਹੁਤ ਜਲਦੀ ਜੋ ਸੱਚਖੰਡ ਸਾਹਿਬ ਜੀ ਦਾ ਸੋਨਾ ਹੈ ਉਹ ਕਾਲਾ ਪੈ ਜਾਂਦਾ ਹੈ ਔਰ ਬਹੁਤ ਜਲਦੀ ਤਕਰੀਬਨ 6-7 ਮਹੀਨੇ ਦੇ ਬਾਅਦ ਹੀ ਧੁਵਾਈ ਦੀ ਸੇਵਾ ਹੈ ਉਹ ਕਰਨੀ ਪੈਂਦੀ ਹੈ ਔਰ ਅੱਜ ਧੁਵਾਈ ਦੀ ਸੇਵਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇਖੇ ਆਰੰਭਕ ਕੀਤੀ ਗਈ ਹੈ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਅੰਦਰ ਜੋ ਸੋਨੇ ਦੇ ਪੱਤਰਿਆਂ ਦੀ ਸੇਵਾ ਹੋ ਰਹੀ ਹੈ ਨਵੇਂ ਪੱਤਰੇ ਸਾਰੇ ਅੰਦਰ ਲਗਾਏ ਜਾ ਰਹੇ ਨੇ ਵੱਖ-ਵੱਖ ਸਪੈਨਾਂ ਉੱਪਰ ਕੰਮ ਹੋ ਰਿਹਾ ਹੈ ਇੱਕ ਸਪੈਨ ਦੇ ਪੱਤਰੇ ਅੱਜ ਸਪੈਨ ਦੇ ਉੱਪਰ ਕੱਸਣ ਵਾਸਤੇ ਵੰਡਾਂ ਦੀ ਸੇਵਾ ਹੈ ਉਹ ਵੀ ਪ੍ਰారంਭ ਕੀਤੀ ਗਈ ਹੈ ਸਤਿਗੁਰੂ ਬਿਹਰਾਮਤ ਕਰਨ ਭਾਈ ਸਾਹਿਬ ਭਾਈ ਬਹੀਂਦਰ ਸਿੰਘ ਜੀ ਔਰ ਸਮੁੱਚੇ ਟਰਸਟੀ ਸਹਿਬਾਨਾਂ ਨੂੰ ਚੜ੍ਹਦੀ ਕਲਾ ਸਿੱਖ ਪਿਆਰੀ ਬਖਸ਼ਿਸ਼ ਕਰਨ ਔਰ ਉਹ ਜੋ ਸੇਵਾਵਾਂ ਪਾਵਨ ਗੁਰੂਤਾ ਅਮਰ ਦੀਆਂ ਕਰ ਰਹੇ ਨੇ ਇਸੇ ਤਰ੍ਹਾਂ ਹੀ ਕਰਦੇ ਰਹਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ